ਜਲੰਧਰ ਦੇ ਗੁਰਾਇਆਂ ਦੀ ਵਿਰਕ ਕਲੋਨੀ ਦੇ ਵਿੱਚ ਸਿੰਧੀ ਸਿੰਘ ਰਹਿੰਦੇ ਸਨ। ਉਹ ਨਗਰ ਨਿਗਮ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਸਨ। ਉਹਨਾਂ ਦੇ ਪਰਿਵਾਰ ਦੇ ਵਿੱਚ ਪਤਨੀ ਬਿੰਦਰ ਕੌਰ ਤੇ ਤਿੰਨ ਕੁੜੀਆਂ ਸਨ, ਪਰਮਜੀਤ ਕੌਰ, ਸਰਬਜੀਤ ਕੌਰ ਤੇ ਕਰਮਜੀਤ ਕੌਰ। ਉਹਨਾਂ ਨੇ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ ਆਪਣੀਆਂ ਤਿੰਨਾਂ ਕੁੜੀਆਂ ਨੂੰ ਪੜ੍ਹਾਇਆ ਲਿਖਾਇਆ ਤੇ ਫਿਰ ਉਹਨਾਂ ਤਿੰਨਾਂ ਕੁੜੀਆਂ ਦਾ ਵਿਆਹ ਕਰ ਦਿੱਤਾ। ਪਰਮਜੀਤ ਕੌਰ ਉਰਫ ਪੰਮੀ ਦਾ ਵਿਆਹ ਸੰਨ ਦੋ ਹਜ਼ਾਰ ਛੇ ਦੇ ਵਿੱਚ ਜਲੰਧਰ ਦੇ ਵਡਾਲਾ ਦੇ ਰਹਿਣ ਵਾਲੇ ਜੋਗਿੰਦਰ ਸਿੰਘ ਦੇ ਮੁੰਡੇ ਦਰਸ਼ਨ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਦੋਨੇ ਜਾਣੇ ਬੜੇ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਸਨ। ਦੋਨੇ ਹੀ ਇੱਕ ਦੂਜੇ ਨੂੰ ਜੀਵਨ ਸਾਥੀ ਪਾ ਕੇ ਬੜੇ ਖੁਸ਼ ਸਨ। ਦਰਸ਼ਨ ਸਿੰਘ ਵੀ ਪੰਮੀ ਵਰਗੀ ਸੋਹਣੀ ਸੁਨੱਖੀ ਕੁੜੀ ਨੂੰ ਆਪਣੀ ਪਤਨੀ ਦੇ ਰੂਪ ਵਿੱਚ ਦੇਖ ਕੇ ਬੜਾ ਖੁਸ਼ ਸੀ। ਵਿਆਹ ਦੇ ਦੋ ਸਾਲ ਤੱਕ ਤਾਂ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਰਿਹਾ, ਪਰ ਦੋ ਸਾਲ ਬਾਅਦ ਇਹਨਾਂ ਦੋਨਾਂ ਦੇ ਵਿੱਚ ਅਣਬਣ ਪੈਦਾ ਹੋ ਗਈ। ਦੋਨਾਂ ਦੇ ਵਿੱਚ ਹਰ ਰੋਜ਼ ਲੜਾਈ ਝਗੜਾ ਰਹਿਣ ਲੱਗ ਪਿਆ। ਦੋਨਾਂ ਦੇ ਘਰ ਵਾਲਿਆਂ ਨੇ ਇਹਨਾਂ ਦੋਨਾਂ ਨੂੰ ਬਹੁਤ ਸਮਝਾਇਆ, ਪਰ ਥੋੜ੍ਹੇ ਦਿਨ ਸ਼ਾਂਤੀ ਤੋਂ ਬਾਅਦ ਫਿਰ ਤੋਂ ਇਹਨਾਂ ਦੀ ਲੜਾਈ ਉਸੇ ਤਰ੍ਹਾਂ ਹੀ ਸ਼ੁਰੂ ਹੋ ਗਈ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹਨਾਂ ਦੇ ਵਿੱਚ ਆਖਿਰ ਝਗੜਾ ਕਿਸ ਗੱਲ ਤੋਂ ਹੋ ਰਿਹਾ ਸੀ। ਜਦੋਂ ਪੰਮੀ ਨੂੰ ਪੁੱਛਿਆ ਜਾਂਦਾ ਸੀ ਤਾਂ ਉਹ ਕਹਿੰਦੀ ਸੀ ਕਿ ਦਰਸ਼ਨ ਸਿੰਘ ਇੱਕ ਤਾਂ ਨਸ਼ਾ ਕਰਦਾ ਹੈ ਤੇ ਦੂਜਾ ਇਹਦਾ ਬਾਹਰ ਕਿਸੇ ਔਰਤ ਦੇ ਨਾਲ ਚੱਕਰ ਚੱਲ ਰਿਹਾ ਹੈ। ਤੇ ਜਦੋਂ ਦਰਸ਼ਨ ਸਿੰਘ ਨੂੰ ਪੁੱਛਿਆ ਜਾਂਦਾ ਸੀ ਤਾਂ ਉਹ ਕਹਿੰਦਾ ਸੀ ਕਿ ਉਹਦੀ ਪਤਨੀ ਦਾ ਕਿਤੇ ਬਾਹਰ ਚੱਕਰ ਚੱਲ ਰਿਹਾ ਹੈ, ਪਰ ਦੋਨਾਂ ਦੇ ਕੋਲ ਕੋਈ ਪੱਕਾ ਸਬੂਤ ਨਹੀਂ ਸੀ। ਇਹ ਕਲੇਸ਼ ਤੇ ਝਗੜਾ ਹਰ ਰੋਜ਼ ਦਾ ਦਿਨ ਹੋ ਗਿਆ ਸੀ ਤੇ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੇ ਪਰਿਵਾਰ ਵਾਲੇ ਇਹਨਾਂ ਨੂੰ ਸਮਝਾ ਸਮਝਾ ਕੇ ਥੱਕ ਗਏ ਸਨ। ਹੁਣ ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਕੋਈ ਕਲੇਸ਼ ਹੁੰਦਾ ਸੀ ਤਾਂ ਇਹ ਕੋਈ ਵੀ ਇਹਨਾਂ ਨੂੰ ਸਮਝਾਉਣ ਵਾਸਤੇ ਨਹੀਂ ਆਉਂਦਾ ਸੀ। ਹੁਣ ਪੰਮੀ ਨੇ ਇਸ ਕਲੇਸ਼ ਤੋਂ ਤੰਗ ਆ ਕੇ ਇਹਨੂੰ ਹੱਲ ਕਰਨ ਵਾਸਤੇ ਉਹ ਇੱਕ ਤਾਂਤਰਿਕ ਦੇ ਕੋਲ ਚਲੀ ਗਈ। ਉਹ ਤਾਂਤਰਿਕ ਦਾ ਨਾਮ ਸੀ ਦੀਪਾ। ਦਰਅਸਲ ਇਹ ਜਿਹੜਾ ਦੀਪਾ ਬਾਬਾ ਸੀ, ਇਹ ਦਾਅਵਾ ਕਰਦਾ ਸੀ ਕਿ ਇਹੋ ਜਿਹੇ ਘਰ ਦੇ ਕਲੇਸ਼ਾਂ ਤੋਂ ਉਹ ਛੁਟਕਾਰਾ ਦਵਾ ਦੇਵੇਗਾ। ਇਹ ਬਾਬਾ ਖੁਦ ਵੀ ਕੁਵਾਰਾ ਮੁੰਡਾ ਸੀ ਤੇ ਜਿਹੜੀਆਂ ਵੀ ਇਹੋ ਜਿਹੀਆਂ ਔਰਤਾਂ ਇਹਦੇ ਕੋਲ ਆਉਂਦੀਆਂ ਸਨ, ਉਹਨਾਂ ਦਾ ਇਹ ਗਲਤ ਫਾਇਦਾ ਚੱਕਦਾ ਸੀ। ਪੰਮੀ ਜਿਹੜੀ ਸੀ ਉਹ ਵੇਖਣ ਦੇ ਵਿੱਚ ਕਾਫੀ ਸੋਹਣੀ ਸੀ ਤੇ ਬਾਬਾ ਵੀ ਉਹਨੂੰ ਵੇਖ ਕੇ ਉਹਦੇ ਤੋਂ ਆਕਰਸ਼ਿਤ ਹੋ ਗਿਆ ਸੀ। ਉਹਨੂੰ ਇਹ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ, ਆਪਣੀ ਤੰਤਰ ਮੰਤਰ ਦੀ ਵਿਦਿਆ ਦੇ ਵਿੱਚ ਫਸਾ ਕੇ ਇਹਨੂੰ ਆਪਣੇ ਵੱਲ ਕਰਨਾ ਚਾਹੁੰਦਾ ਸੀ। ਕੁਝ ਦਿਨਾਂ ਦੇ ਵਿੱਚ ਹੀ ਪੰਮੀ ਬਾਬਾ ਦੀਆਂ ਗੱਲਾਂ ਦੇ ਵਿੱਚ ਆ ਗਈ ਤੇ ਉਹਦੀ ਤਰ੍ਹਾਂ ਇਹ ਪੂਰੇ ਵਸ਼ ਦੇ ਵਿੱਚ ਆ ਚੁੱਕੀ ਸੀ। ਇਹ ਆਪਣੇ ਘਰ ਦੀ ਬਜਾਏ ਜ਼ਿਆਦਾਤਰ ਟਾਈਮ ਜਿਹੜਾ ਸੀ ਉਹ ਬਾਬੇ ਦੇ ਡੇਰੇ ਦੇ ਵਿੱਚ ਹੀ ਬਿਤਾਉਣ ਲੱਗ ਪਈ ਤੇ ਜਲਦੀ ਹੀ ਪੰਮੀ ਦੇ ਘਰ ਹੁਣ ਇੱਕ ਮੁੰਡੇ ਨੇ ਵੀ ਜਨਮ ਲੈ ਲਿਆ। ਹੁਣ ਘਰ ਵਾਲਿਆਂ ਨੂੰ ਇਹ ਲੱਗਿਆ ਕਿ ਪੰਮੀ ਦੇ ਘਰ ਇੱਕ ਬੱਚਾ ਹੋ ਗਿਆ ਹੈ, ਇੱਕ ਬੱਚੇ ਦੀ ਮਾਂ ਬਣ ਗਈ ਹੈ ਤੇ ਸ਼ਾਇਦ ਹੁਣ ਘਰ ਦੇ ਵਿੱਚ ਕਲੇਸ਼ ਜਿਹੜਾ ਹੈ ਉਹ ਥੰਮ ਜਾਵੇਗਾ। ਪਰ ਬੱਚੇ ਦੇ ਜਨਮ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਇਹ ਕਲੇਸ਼ ਥੰਮਿਆ ਨਹੀਂ, ਸਗੋਂ ਕਲੇਸ਼ ਦੂਣਾ ਹੋ ਗਿਆ। ਜਦੋਂ ਇਹ ਕਲੇਸ਼ ਜ਼ਿਆਦਾ ਵੱਧ ਗਿਆ ਤਾਂ ਪੰਮੀ ਨੇ ਜਲੰਧਰ ਦੇ ਵੂਮਨ ਸੈੱਲ ਦੇ ਵਿੱਚ ਜਾ ਕੇ ਇੱਕ ਕੰਪਲੇਂਟ ਲਿਖਾ ਦਿੱਤੀ ਦਰਸ਼ਨ ਦੇ ਖਿਲਾਫ।
ਵੂਮਨ ਸੈੱਲ ਵਾਲਿਆਂ ਨੇ ਇਹਨਾਂ ਦੋਨਾਂ ਨੂੰ ਕਈ ਵਾਰੀ ਬੁਲਾਇਆ ਤੇ ਇਹਨਾਂ ਨੂੰ ਸੁਲ੍ਹਾ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ। ਇਹ ਦੋਨੇ ਇੱਕ ਦੂਜੇ ਨੂੰ ਮੰਨਣ ਲਈ ਤਿਆਰ ਨਹੀਂ ਹੋਏ। ਪੰਮੀ ਦੇ ਉੱਤੇ ਤਾਂ ਦੀਪੇ ਬਾਬੇ ਦਾ ਭੂਤ ਸਵਾਰ ਸੀ। ਉਹ ਸਿਰਫ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਸੀ ਤੇ ਦਰਸ਼ਨ ਨੂੰ ਉਹ ਤਲਾਕ ਦੇਣਾ ਚਾਹੁੰਦੀ ਸੀ। ਪੰਮੀ ਦੇ ਘਰ ਜਿਹੜਾ ਮੁੰਡਾ ਹੋਇਆ ਸੀ, ਉਹਦਾ ਨਾਮ ਸੀ ਸ਼ਿਵਮ। ਇਹਦੇ ਜਨਮ ਤੋਂ ਬਾਅਦ ਹੀ ਇਹਨੇ ਤਲਾਕ ਦੀਆਂ ਜਿਹੜੀਆਂ ਪ੍ਰਕਿਰਿਆ ਸੀ, ਉਹਨੂੰ ਹੋਰ ਤੇਜ਼ ਕਰ ਦਿੱਤਾ। ਦੋਨੇ ਪਰਿਵਾਰ ਇਹਨਾਂ ਦੋਨਾਂ ਦੀ ਲੜਾਈ ਝਗੜਿਆਂ ਤੋਂ ਤੰਗ ਆ ਚੁੱਕੇ ਸਨ। ਇਸ ਲਈ ਦੋਨਾਂ ਪਰਿਵਾਰਾਂ ਨੇ ਪੰਚਾਇਤ ਇਕੱਠੀ ਕੀਤੀ ਤੇ ਆਪਸੀ ਸਹਿਮਤੀ ਦੇ ਨਾਲ ਹੀ ਦੋਨਾਂ ਦਾ ਤਲਾਕ ਕਰਾ ਦਿੱਤਾ। ਇਹਦੀ ਇੱਕ ਕਾਪੀ ਇਹਨਾਂ ਨੇ ਵੂਮਨ ਸੈੱਲ ਦੇ ਵਿੱਚ ਵੀ ਦੇ ਦਿੱਤੀ। ਪੰਮੀ ਦਾ ਤਲਾਕ ਦਰਸ਼ਨ ਦੇ ਨਾਲ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਇਆ ਸੀ। ਹੁਣ ਪੰਮੀ ਆਪਣੇ ਮੁੰਡੇ ਸ਼ਿਵਮ ਨੂੰ ਨਾਲ ਲੈਂਦੀ ਹੈ ਤੇ ਦੀਪਾ ਬਾਬੇ ਦੇ ਡੇਰੇ ਜਾ ਕੇ ਬੈਠ ਗਈ ਸੀ। ਦਰਸ਼ਨ ਨੇ ਆਪਣੇ ਮੁੰਡੇ ਸ਼ਿਵਮ ਨੂੰ ਆਪਣੇ ਕੋਲ ਰੱਖਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜਿਸ ਸਮੇਂ ਇਹਦਾ ਤਲਾਕ ਹੋ ਰਿਹਾ ਸੀ, ਉਸ ਸਮੇਂ ਸ਼ਿਵਮ ਛੋਟਾ ਸੀ ਤਾਂ ਉਹ ਰੋ ਰਿਹਾ ਸੀ। ਇਸ ਲਈ ਲੋਕਾਂ ਨੇ ਇਹਨੂੰ ਸਲਾਹ ਦਿੱਤੀ ਕਿ ਤੂੰ ਫਿਲਹਾਲ ਆਪਣੇ ਮੁੰਡੇ ਨੂੰ ਉਹਦੀ ਮਾਂ ਦੇ ਕੋਲ ਹੀ ਰਹਿਣ ਦੇ, ਕਿਉਂਕਿ ਉਹ ਹਜੇ ਛੋਟਾ ਹੈ ਤੇ ਉਹ ਤੇਰੇ ਕੋਲ ਨਹੀਂ ਰਹੇਗਾ, ਤੇ ਬਾਅਦ ਵਿੱਚ ਜਦੋਂ ਵੱਡਾ ਹੋਵੇਗਾ ਤੇ ਫਿਰ ਤੂੰ ਉਹਦੇ ਕੋਲੋਂ ਉਹਨੂੰ ਲੈ ਆਵੀਂ। ਇਸ ਲਈ ਦਰਸ਼ਨ ਨੇ ਉਸ ਸਮੇਂ ਆਪਣੇ ਮੁੰਡੇ ਨੂੰ ਪੰਮੀ ਦੇ ਕੋਲ ਹੀ ਰਹਿਣ ਦਿੱਤਾ, ਪਰ ਦਰਸ਼ਨ ਆਪਣੇ ਮੁੰਡੇ ਨੂੰ ਆਪਣੇ ਕੋਲ ਲਿਆਉਣਾ ਚਾਹੁੰਦਾ ਸੀ। ਦੂਸਰੇ ਬੰਨੇ ਪੰਮੀ ਆਪਣੇ ਮੁੰਡੇ ਸ਼ਿਵਮ ਨੂੰ ਦਰਸ਼ਨ ਨੂੰ ਨਹੀਂ ਦੇਣਾ ਚਾਹੁੰਦੀ ਸੀ। ਉਹ ਹਮੇਸ਼ਾ ਹੀ ਆਪਣੇ ਮੁੰਡੇ ਨੂੰ ਲੁਕਾ ਰਹੀ ਸੀ ਕਿ ਕਿਤੇ ਦਰਸ਼ਨ ਉਹਦੇ ਮੁੰਡੇ ਨੂੰ ਉਹਦੇ ਕੋਲੋਂ ਖੋਹ ਕੇ ਨਾ ਲੈ ਜਾਵੇ। ਇਸੇ ਲਈ ਪੰਮੀ ਨੇ ਤੇ ਹੁਣ ਬਾਬਾ ਜਿਹੜਾ ਦੀਪਾ ਸੀ, ਉਹਨਾਂ ਨੇ ਦੋਨਾਂ ਨੇ ਜਗ੍ਹਾ ਬਦਲ ਦਿੱਤੀ ਤੇ ਉਹ ਜਗ੍ਹਾ ਛੱਡ ਕੇ ਕਿਤੇ ਦੂਰ ਚਲੇ ਗਏ, ਜਿੱਥੇ ਦਰਸ਼ਨ ਨਾ ਪਹੁੰਚ ਸਕੇ। ਲਗਾਤਾਰ ਇੱਕ ਸਾਲ ਤੱਕ ਪੰਮੀ ਬਾਬਾ ਦੀਪਾ ਦੇ ਨਾਲ ਪਤਨੀਆਂ ਵਾਂਗੂ ਰਹੀ, ਪਰ ਉਸ ਤੋਂ ਬਾਅਦ ਪੰਮੀ ਨੂੰ ਇਹ ਮਹਿਸੂਸ ਹੋਇਆ ਕਿ ਸਿਰਫ ਸਰੀਰਕ ਸੰਬੰਧ ਬਣਾਉਣ ਦੇ ਨਾਲ ਢਿੱਡ ਨਹੀਂ ਭਰਦਾ, ਢਿੱਡ ਵਿੱਚ ਪਾਉਣ ਵਾਸਤੇ ਰੋਟੀ ਵੀ ਚਾਹੀਦੀ ਹੈ ਤੇ ਰੋਟੀ ਆਉਂਦੀ ਹੈ ਪੈਸਿਆਂ ਦੇ ਨਾਲ। ਤੇ ਜਿਹੜਾ ਬਾਬਾ ਦੀਪਾ ਸੀ, ਉਹ ਕੋਈ ਪੱਕਾ ਟਿਕਾਣਾ ਨਹੀਂ ਸੀ ਉਹਦਾ ਤੇ ਨਾ ਹੀ ਉਹ ਕੋਈ ਪੱਕਾ ਕੰਮ ਕਰਦਾ ਸੀ ਜਿਹਦੇ ਨਾਲ ਪੈਸਾ ਆ ਸਕੇ। ਇਸ ਲਈ ਪੰਮੀ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਦੀਪਾ ਬਾਬਾ ਦੇ ਨਾਲ ਉਹਦੀ ਪੂਰੀ ਜ਼ਿੰਦਗੀ ਨਹੀਂ ਲੰਘ ਸਕਦੀ। ਇਸ ਲਈ ਉਹਨੇ ਹੁਣ ਬਾਬਾ ਦੀਪਾ ਨੂੰ ਛੱਡਿਆ ਤੇ ਵਾਪਸ ਆਪਣੀ ਮਾਂ ਦੇ ਕੋਲ ਆ ਕੇ ਰਹਿਣ ਲੱਗ ਪਈ। ਹੁਣ ਪੰਮੀ ਦੀ ਮੁਲਾਕਾਤ ਨਵਾਂ ਸ਼ਹਿਰ ਦੇ ਦਿਆਲਪੁਰ ਦੇ ਰਹਿਣ ਵਾਲੇ ਜਸਵਿੰਦਰ ਸਿੰਘ ਦੇ ਨਾਲ ਹੁੰਦੀ ਹੈ। ਜਸਵਿੰਦਰ ਸਿੰਘ ਜਿਹੜਾ ਕਿ ਇੱਕ ਐਨ ਆਰ I C, Dubai ਦੇ ਵਿੱਚ ਰਹਿੰਦਾ ਸੀ। ਪਹਿਲੀ ਮੁਲਾਕਾਤ ਦੇ ਵਿੱਚ ਹੀ ਪੰਮੀ ਨੇ ਉਹਦਾ ਦਿਲ ਜਿੱਤ ਲਿਆ ਤੇ ਉਹ ਵੀ ਪੰਮੀ ਦੇ ਲਈ ਪਾਗਲ ਹੋ ਗਿਆ। ਜਸਵਿੰਦਰ ਨੇ ਪੰਮੀ ਨੂੰ ਵਿਆਹ ਦੇ ਲਈ ਪੁੱਛਿਆ ਤੇ ਪੰਮੀ ਤਾਂ ਪਹਿਲਾਂ ਹੀ ਤਿਆਰ ਸੀ। ਵਿਆਹ ਤੋਂ ਬਾਅਦ ਇਹਨਾਂ ਦੋਨਾਂ ਨੇ ਅਰਬਨ ਸਟੇਟ ਦੇ ਵਿੱਚ ਇੱਕ ਫਲੈਟ ਲਿਆ ਤੇ ਜਸਵਿੰਦਰ ਤੇ ਪੰਮੀ ਦੋਨੇ ਜਾਣੇ ਉੱਥੇ ਰਹਿਣ ਲੱਗ ਪਏ। ਕਰੀਬ ਦੋ ਮਹੀਨੇ ਤੱਕ ਇਹ ਦੋਨੇ ਇਕੱਠੇ ਰਹੇ। ਦੋ ਮਹੀਨੇ ਬਾਅਦ ਜਸਵਿੰਦਰ ਦੀਆਂ ਛੁੱਟੀਆਂ ਖਤਮ ਹੋ ਗਈਆਂ ਤੇ ਉਹ ਵਾਪਸ ਦੁਬਈ ਚਲਾ ਗਿਆ। ਦੁਬਈ ਜਾ ਕੇ ਜਸਵਿੰਦਰ ਹਰ ਮਹੀਨੇ ਪੰਮੀ ਨੂੰ ਬਹੁਤ ਸਾਰਾ ਪੈਸਾ ਭੇਜਦਾ ਸੀ। ਇਹ ਪੈਸਾ ਪਾ ਕੇ ਪੰਮੀ ਬੜੀ ਖੁਸ਼ ਸੀ। ਉਹ ਆਪਣੀ ਮਰਜ਼ੀ ਦੇ ਨਾਲ ਸਾਰਾ ਪੈਸਾ ਖਰਚ ਕਰਦੀ, ਜਦੋਂ ਦਿਲ ਕਰਦਾ ਜਿੱਥੇ ਮਰਜ਼ੀ ਘੁੰਮਣ ਵਾਸਤੇ ਉਹ ਚਲੀ ਜਾਂਦੀ। ਪੰਮੀ ਨੂੰ ਪੈਸਾ ਤੇ ਮਿਲ ਰਿਹਾ ਸੀ, ਪਰ ਉਹ ਦੇਹ ਸੁੱਖ ਨਹੀਂ ਮਿਲ ਰਿਹਾ ਸੀ।
ਪੰਮੀ ਨੂੰ ਇਹ ਪਤਾ ਸੀ ਕਿ ਉਹਦਾ ਪਤੀ ਤਾਂ ਦੁਬਈ ਦੇ ਵਿੱਚ ਹੈ ਤੇ ਉਹਨੇ ਹੁਣ ਇੱਧਰ ਕਈ ਮੁੰਡਿਆਂ ਦੇ ਨਾਲ ਦੋਸਤੀ ਬਣਾ ਲਈ ਸੀ। ਹੁਣ ਉਹ ਪੈਸਾ ਵੀ ਖਰਚਦੀ, ਐਸ਼ ਵੀ ਕਰਦੀ ਤੇ ਮੁੰਡਿਆਂ ਦੇ ਕੋਲੋਂ ਸਰੀਰਕ ਸੁੱਖ ਵੀ ਲੈਂਦੀ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਉਹ ਪੂਰੇ ਮਜ਼ੇ ਕਰ ਰਹੀ ਸੀ। ਪਰ ਪੰਮੀ ਦੇ ਮਨ ਦੇ ਵਿੱਚ ਇੱਕ ਡਰ ਹਜੇ ਵੀ ਸੀ, ਉਹ ਸੀ ਉਹਦਾ ਪੁਰਾਣਾ ਪਤੀ ਦਰਸ਼ਨ। ਉਹਨੂੰ ਇਹ ਡਰ ਸੀ ਕਿ ਉਹ ਕਦੀ ਨਾ ਕਦੀ ਉਹਨੂੰ ਲੱਭ ਲਵੇਗਾ ਤੇ ਉਹਦੇ ਕੋਲੋਂ ਉਹਦਾ ਬੱਚਾ ਖੋਹ ਕੇ ਲੈ ਜਾਵੇਗਾ, ਕਿਉਂਕਿ ਸ਼ਿਵਮ ਨੂੰ ਲੈ ਕੇ ਉਹਨਾਂ ਦੋਨਾਂ ਦੇ ਵਿੱਚ ਕਈ ਵਾਰੀ ਲੜਾਈ ਝਗੜਾ ਹੋਇਆ ਸੀ ਤੇ ਦਰਸ਼ਨ ਨੇ ਉਹਨੂੰ ਕਈ ਵਾਰੀ ਧਮਕੀਆਂ ਵੀ ਦਿੱਤੀਆਂ ਸਨ ਕਿ ਉਹ ਆਪਣੇ ਮੁੰਡੇ ਨੂੰ ਪਾਉਣ ਵਾਸਤੇ ਕੁਝ ਵੀ ਕਰ ਸਕਦਾ ਹੈ। ਪੰਮੀ ਨੇ ਤਿੰਨ ਤਿੰਨ ਵਿਆਹ ਕਰ ਲਏ ਸਨ, ਪਰ ਹਜੇ ਵੀ ਉਹਦੀ ਲਾਲਸਾ ਪੂਰੀ ਨਹੀਂ ਹੋਈ ਸੀ। ਹਜੇ ਵੀ ਉਹਦੇ ਘਰ ਦੇ ਬਾਹਰ ਉਹਦੇ ਚਾਹਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ ਸੀ। ਹੁਣ ਦਿਨ ਸੀ ਤੇਈ ਫਰਵਰੀ ਦੋ ਹਜ਼ਾਰ ਅਠਾਰਾਂ ਦਾ। ਪੋਲੀਓ ਦਿਵਸ ਵਾਲਾ ਇਹ ਦਿਨ ਸੀ। ਸਰਕਾਰ ਵੱਲੋਂ ਕਈ ਨਰਸਾਂ ਦੀ ਡਿਊਟੀ ਲੱਗੀ ਹੋਈ ਸੀ ਘਰ ਘਰ ਜਾ ਕੇ ਪੋਲੀਓ ਬੂੰਦਾਂ ਪਿਲਾਉਣ ਦੀ। ਹੁਣ ਇਹ ਜਿਹੜੀਆਂ ਨਰਸਾਂ ਸਨ, ਇਹ ਜਾਂਦੀਆਂ ਨੇ ਜਿੱਥੇ ਪੰਮੀ ਰਹਿੰਦੀ ਸੀ ਉਸ ਕਲੋਨੀ ਦੇ ਵਿੱਚ, ਅਰਬਨ ਸਟੇਟ ਕਲੋਨੀ ਦੇ ਵਿੱਚ। ਪੰਮੀ ਦਾ ਫਲੈਟ ਸੀ ਦੋ ਸੌ ਇਕਿਆਸੀ ਨੰਬਰ ਤੇ ਦੋ ਸੌ ਬਿਆਸੀ ਦੇ ਵਿੱਚ ਇਹ ਪੋਲੀਓ ਦੀਆਂ ਬੂੰਦਾਂ ਪਿਆ ਰਹੀਆਂ ਹੁੰਦੀਆਂ ਨੇ। ਇਹਨਾਂ ਨੂੰ ਦੋ ਸੌ ਇਕਿਆਸੀ ਵਾਲੇ ਫਲੈਟ ਦੇ ਵਿੱਚੋਂ ਇੱਕ ਬੱਚੇ ਦੇ ਰੋਂਦੇ ਹੋਏ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹਨਾਂ ਨੇ ਜਦੋਂ ਉੱਥੇ ਲੋਕਾਂ ਨੂੰ ਇਕੱਠਿਆ ਕੀਤਾ, ਇਕੱਠਿਆਂ ਕਰਕੇ ਜਦੋਂ ਫਲੈਟ ਨੂੰ ਖੋਲ੍ਹਿਆ ਤਾਂ ਸਾਹਮਣੇ ਪੰਮੀ ਦੀ ਖੂਨ ਦੇ ਨਾਲ ਲੱਥਪੱਥ ਲਾਸ਼ ਪਈ ਹੋਈ ਸੀ। ਲਾਗੇ ਉਹਦਾ ਮੁੰਡਾ ਦੁੱਧ ਦੀ ਮੰਗ ਕਰ ਰਿਹਾ ਸੀ ਤੇ ਰੋ ਰਿਹਾ ਸੀ। ਲੋਕਾਂ ਨੇ ਤੁਰੰਤ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਪੁਲਿਸ ਵਾਲਿਆਂ ਨੇ ਜਦੋਂ ਜਾ ਕੇ ਵੇਖਿਆ ਤਾਂ ਪੰਮੀ ਦੇ ਪੈਰ ਨੀਲੇ ਰੰਗ ਦੇ ਸਵੈਟਰ ਦੇ ਨਾਲ ਬੰਨੇ ਹੋਏ ਸਨ। ਇੱਕ ਸ਼ਰਟ ਨਾਲ ਉਹਦੇ ਮੂੰਹ ਦੇ ਵਿੱਚ ਸ਼ਰਟ ਦਾ ਕੱਪੜਾ ਤੁੰਨਿਆ ਹੋਇਆ ਸੀ। ਇੰਨੀ ਦੇਰ ਨੂੰ ਪੰਮੀ ਦੀ ਮਾਂ ਤੇ ਭੈਣ ਵੀ ਉੱਥੇ ਪਹੁੰਚ ਗਈ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਉਹਦਾ ਜਿਹੜਾ ਪੁਰਾਣਾ ਪਤੀ ਦਰਸ਼ਨ ਸਿੰਘ ਹੈ, ਉਹੀ ਹਮੇਸ਼ਾ ਉਹਨੂੰ ਧਮਕੀਆਂ ਦਿੰਦਾ ਸੀ ਕਿ ਉਹ ਆਪਣਾ ਮੁੰਡਾ ਲੈਣ ਵਾਸਤੇ ਕੁਝ ਵੀ ਕਰ ਸਕਦਾ ਹੈ ਤੇ ਸਾਨੂੰ ਪੱਕਾ ਯਕੀਨ ਹੈ ਕਿ ਉਹਨੇ ਹੀ ਪੰਮੀ ਦਾ ਕਤਲ ਕੀਤਾ ਹੋਵੇਗਾ। ਪੁਲਿਸ ਵਾਲਿਆਂ ਨੇ ਦਰਸ਼ਨ ਸਿੰਘ ਨੂੰ ਲੱਭਣ ਦੇ ਲਈ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ, ਪਰ ਦਰਸ਼ਨ ਸਿੰਘ ਕਿਤੇ ਨਹੀਂ ਲੱਭ ਰਿਹਾ ਸੀ। ਪੁਲਿਸ ਵਾਲਿਆਂ ਨੇ ਇੱਕ ਏਐਸਆਈ ਤੇ ਇੱਕ ਹੈੱਡ ਕਾਂਸਟੇਬਲ ਨੂੰ ਦਰਸ਼ਨ ਸਿੰਘ ਦੇ ਘਰ ਦੇ ਉੱਤੇ ਨਿਗਰਾਨੀ ਕਰਨ ਦੇ ਲਈ ਲਾ ਦਿੱਤਾ। ਇੱਕ ਦਿਨ ਅੱਧੀ ਰਾਤ ਨੂੰ ਦਰਸ਼ਨ ਸਿੰਘ ਕੰਧ ਟੱਪ ਕੇ ਆਪਣੇ ਘਰ ਜਦੋਂ ਅੰਦਰ ਵੜ ਰਿਹਾ ਸੀ ਤਾਂ ਪੁਲਿਸ ਵਾਲਿਆਂ ਨੇ ਉੱਤੋਂ ਹੀ ਉਹਨੂੰ ਦਬੋਚ ਲਿਆ। ਹੁਣ ਪੁਲਿਸ ਵਾਲਿਆਂ ਨੇ ਇਹਨੂੰ ਫੜ ਕੇ ਜਦੋਂ ਥਾਣੇ ਦੇ ਵਿੱਚ ਲਿਆਂਦਾ ਤਾਂ ਬਿਨਾਂ ਕੋਈ ਸਖਤੀ ਕੀਤਿਆਂ ਹੀ ਇਹਨੇ ਆਪਣਾ ਜੁਰਮ ਕਬੂਲ ਕਰ ਲਿਆ। ਇਹਨੇ ਹੁਣ ਦੱਸਿਆ ਕਿ ਹਾਂ, ਇਹਨੇ ਹੀ ਆਪਣੀ ਪਤਨੀ ਨੂੰ ਮਾਰਿਆ ਹੈ ਤੇ ਇਹ ਹੁਣ ਦੱਸਦਾ ਹੈ ਕਿ ਇਹਨੂੰ ਹਰ ਰੋਜ਼ ਇਹਦੇ ਰਿਸ਼ਤੇਦਾਰਾਂ ਕੋਲੋਂ, ਇਹਦੇ ਦੋਸਤਾਂ ਕੋਲੋਂ ਪਤਾ ਚੱਲਦਾ ਸੀ ਕਿ ਉਹਦੀ ਪਤਨੀ ਕਦੀ ਕਿਸੇ ਮੁੰਡੇ ਦੇ ਨਾਲ ਘੁੰਮ ਰਹੀ ਹੈ, ਕਦੀ ਕਿਸੇ ਮੁੰਡੇ ਦੇ ਨਾਲ ਹੋਟਲ ਦੇ ਵਿੱਚ ਗਈ ਹੋਈ ਹੈ ਤੇ ਇਹਨੂੰ ਬਰਦਾਸ਼ਤ ਨਹੀਂ ਹੁੰਦਾ ਸੀ। ਇਹ ਗੱਲ ਇਹਨੇ ਕਈ ਵਾਰੀ ਆਪਣੀ ਪਤਨੀ ਨੂੰ ਸਮਝਾਈ ਵੀ ਸੀ ਕਿ ਜੇਕਰ ਉਹਦੇ ਨਾਲ ਉਹਨੇ ਤਲਾਕ ਲੈ ਲਿਆ ਹੈ ਤਾਂ ਸਿਰਫ ਇੱਕ ਮੁੰਡੇ ਦੇ ਨਾਲ ਰਿਲੇਸ਼ਨ ਬਣਾ ਕੇ ਰਵੇ, ਇੱਦਾਂ ਬਾਰ-ਬਾਰ ਮੁੰਡੇ ਨਾ ਬਦਲੇ। ਪਰ ਉਹ ਇਹਦੀ ਇੱਕ ਨਹੀਂ ਮੰਨਦੀ ਸੀ। ਉਹ ਕਹਿੰਦੀ ਸੀ ਕਿ ਮੇਰੀ ਮਰਜ਼ੀ, ਮੈਂ ਜਿੱਦਾਂ ਮਰਜ਼ੀ ਕਰਾਂ, ਮੈਂ ਤੇਰੇ ਨਾਲੋਂ ਵੱਖ ਹੋ ਚੁੱਕੀ ਹਾਂ। ਤੇ ਦੂਜਾ ਉਹ ਸ਼ਿਵਮ ਨੂੰ ਨਹੀਂ ਦੇ ਰਹੀ ਸੀ, ਇਸ ਲਈ ਉਹਨੇ ਉਸ ਦਿਨ ਉਹਦਾ ਕਤਲ ਕਰ ਦਿੱਤਾ।
ਪਰ ਇੱਥੇ ਇੰਸਪੈਕਟਰ ਸਾਹਿਬ ਨੂੰ ਇਹ ਲੱਗ ਰਿਹਾ ਸੀ ਕਿ ਇਹ ਝੂਠ ਬੋਲ ਰਿਹਾ, ਕਿਉਂਕਿ ਜੇਕਰ ਇਹ ਮੁੰਡੇ ਨੂੰ ਪਾਉਣ ਵਾਸਤੇ ਉੱਥੇ ਗਿਆ ਸੀ ਤਾਂ ਜਿਸ ਦਿਨ ਇਹਨੇ ਪੰਮੀ ਦਾ ਕਤਲ ਕੀਤਾ ਤੇ ਇਹਨੇ ਸ਼ਿਵਮ ਨੂੰ ਉੱਥੋਂ ਕਿਉਂ ਨਹੀਂ ਚੱਕਿਆ ਤੇ ਆਪਣੇ ਨਾਲ ਕਿਉਂ ਨਹੀਂ ਲੈ ਕੇ ਗਿਆ। ਹੁਣ ਜਦੋਂ ਇਹ ਗੱਲ ਇਹਦੇ ਕੋਲੋਂ ਪੁੱਛੀ ਗਈ ਤਾਂ ਇਹਨੇ ਹੁਣ ਇਹ ਦੱਸਿਆ, ਇਹ ਕਹਿੰਦਾ ਹੈ ਕਿ ਪਹਿਲਾਂ ਮੈਨੂੰ ਵੀ ਲੱਗਦਾ ਸੀ ਕਿ ਇਹ ਮੇਰਾ ਮੁੰਡਾ ਸ਼ਿਵਮ ਹੈ, ਪਰ ਮੈਨੂੰ ਬਾਅਦ ਵਿੱਚ ਇਹ ਪਤਾ ਚੱਲਿਆ ਕਿ ਇਹ ਮੇਰਾ ਮੁੰਡਾ ਨਹੀਂ ਹੈ, ਬਲਕਿ ਬਾਬਾ ਦੀਪਾ ਦਾ ਇਹ ਮੁੰਡਾ ਹੈ। ਇਸ ਲਈ ਇਹਨੇ ਪੰਮੀ ਨੂੰ ਮਾਰਨ ਤੋਂ ਬਾਅਦ ਸ਼ਿਵਮ ਨੂੰ ਉੱਥੇ ਹੀ ਰਹਿਣ ਦਿੱਤਾ। ਇਸ ਤਰ੍ਹਾਂ ਇੱਕ ਔਰਤ ਦੀ ਬਾਰ-ਬਾਰ ਪਤੀ ਬਦਲਣ ਦੀ ਆਦਤ ਨੇ ਉਹਨੂੰ ਆਖਰਕਾਰ ਮਰਵਾ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।